ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਭਰਾਵੋ ਵੜੈਚ ਟਰੈਕਟਰ ਜੇ ਤੇ। ਕਿਹੜੇ ਭਰਾ ਨਵੇਂ ਜੁੜਿਆ ਭਰਾਵੋ, ਉਹ ਪੇਜ ਨੂੰ ਫੋਲੋ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਕਿਹੜੇ ਭਰਾਵਾਂ ਦੇ ਨਾਂ ਬੋਲਣ ਲੱਗਿਆ, ਕਿਹੜੇ ਸਾਡੇ ਚਾਹਣ ਵਾਲੇ ਆ ਭਰਾਵੋ, ਲਛਮਣ ਸਿੰਘ, ਕਿਹੜਾ ਪਿੰਡ ਸੀਗਾ ਇਹ?
ਚੂੜਲ ਕਲਾਂ।
ਚੂਲੜ ਕਲਾਂ। ਅ- ਅੱਗੇ ਨਿਰਮਲ ਸਿੰਘ ਗਿੱਲ ਜੰਗੀ ਰਾਣਾ, ਅੰਗਰੇਜ਼ ਸਿੰਘ ਸੰਧੂ ਪੱਟੀ ਸ਼ਹਿਰ ਤੋਂ, ਹਰਪਾਲ ਸਿੰਘ ਢਿੱਲੋਂ ਜੀ ਸ਼ੈਂਬਰ ਦਿਓਲ ਬਰਨਾਲਾ ਤੋਂ, ਗੁਲਸ਼ਨ ਬੈਂਸ ਫਿਲੌਰ ਤੋਂ, ਸਤਗੁਰ ਸਿੰਘ, ਸ਼ਰਿੰਦਰਪਾਲ ਸਿੰਘ ਸਿੱਧੂ, ਬੱਗਾ ਸਿੰਘ।
ਸ਼ਹਿਰ ਤੋਂ। ਬੈਂਸ ਫਿਲੌਰ ਤੋਂ।
ਇਹਨਾਂ ਭਰਾਵਾਂ ਦੇ ਨਾਂ ਬੋਲਣ ਲੱਗੇ ਕਿਹੜੇ ਸਾਡੇ ਚਾਹਣ ਵਾਲੇ ਆ, ਤੇ ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ ਭਰਾਵੋ ਤੁਹਾਡੇ ਵੀ ਨਾਂ ਬੋਲ ਸਕੀਏ। ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਜਰੂਰ ਡਿਟੇਲ 'ਚ ਜਾਣਕਾਰੀ ਦੇਈਏ, ਤਾਂ ਤੁਹਾਡੇ ਏਰੀਆ 'ਚ ਆਈਏ ਤਾਂ ਜਰੂਰ ਤੁਹਾਨੂੰ ਮਿਲ ਕੇ ਜਾਈਏ।
ਵੱਧ ਤੋਂ ਵੱਧ ਕਮੈਂਟ ਕਰਿਆ ਕਰੋ।
ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਆਪਣੀ ਡਿਟੇਲ ਭਰਾਵੋ, ਪਿੰਡ ਦਾ ਨਾਮ ਪੰਜਾਬੀ 'ਚ ਵੱਧ ਤੋਂ ਵੱਧ ਲਿਖਿਆ ਕਰੋ। ਕਈ ਵਾਰ ਅੰਗਰੇਜ਼ੀ 'ਚ ਸ਼ਬਦਾਂ ਦੀ ਮਿਸਮੈਚ ਹੋ ਜਾਂਦੀ ਹੈ ਭਰਾਵੋ, ਕਿਉਂਕਿ ਆਪਾਂ ਪੰਜਾਬ 'ਚ ਹੀ ਰਹਿੰਦੇ, ਸੰਗ ਨਾ ਮੰਨਿਆ ਕਰੋ ਪੰਜਾਬੀ ਲਿਖਣ ਲੱਗੇ।
ਇੱਕ ਆਹ ਟਰੈਕਟਰ ਦੱਸੋ ਚਾਚਾ ਜੀ, ਆਹ ਬੜਾ ਵਧੀਆ ਲੱਗੀ ਜਾਂਦਾ, ਕਿਹੜਾ ਮਾਡਲ ਆ ਇਹ?
ਇਹ ਆਇਆ ਹੁਣ ਆਪਣੇ ਕੋਲ ਟਰੈਕਟਰ ਆਇਆ ਛੱਤੀ ਤੀਹ, ਛੱਤੀ ਤੀਹ ਟਰੈਕਟਰ ਆਇਆ ਸਾਡੇ ਕੋਲੇ, ਦੋ ਹਜ਼ਾਰ ਤੇ ਸਤਾਰਾਂ ਮਾਡਲ ਟਰੈਕਟਰ ਆ। ਇੱਧਰ ਖੜਾ ਸੋਨਾਲੀਕਾ ਦੋ ਹਜ਼ਾਰ ਤੇਰਾਂ ਮਾਡਲ ਆ, ਤੇ ਇੱਧਰ ਦੋ ਸੌ ਪੈਂਹਠ ਖੜਾ ਦੋ ਹਜ਼ਾਰ ਬਾਈ ਮਾਡਲ ਆ। ਅੱਗੇ ਖੜਾ ਬਵੰਜਾ ਦਸ, ਬਵੰਜਾ ਦਸ ਖੜਾ ਦੋ ਹਜ਼ਾਰ ਇੱਕੀ ਮਾਡਲ ਆ। ਇੱਧਰ ਜਮਾਂ ਨਵਾਂ ਟਰੈਕਟਰ ਖੜਾ, ਤੁਹਾਡੇ ਨਾਂ ਦੇ ਡਾਇਰੈਕਟ ਬਿੱਲ ਕਟਵਾ ਕੇ ਦੇਵਾਂਗੇ। ਕਿਸੇ ਭਰਾ ਨੇ ਲੈਣਾ ਹੋਵੇ, ਜਮਾਂ ਨਵਾਂ ਟਰੈਕਟਰ ਆ। ਐ ਮੰਨ ਲਓ ਐਮ ਐਮ ਆਰ ਫੋਮ ਹੀ ਲਿਖਿਆ ਖੜਾ ਗਾ, ਇੱਕ ਸੌ ਤੇ ਕੁਛ ਘੰਟੇ ਚੱਲਿਆ ਹੈਗਾ। ਕਿ ਕਿੱਥੋਂ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ, ਸਿੱਧੇ ਤੁਹਾਡੇ ਨਾਂ ਦੇ ਡਾਇਰੈਕਟ ਬਿੱਲ ਹੀ ਕਟਵਾ ਕੇ ਦੇ ਦਿਆਂਗੇ।
ਹਰੇਕ ਤਰ੍ਹਾਂ ਦਾ ਟਰੈਕਟਰ ਆ, ਮਤਲਬ ਹਰੇਕ ਤਰ੍ਹਾਂ ਦਾ ਗਾਹਕ ਆ ਸਕਦਾ।
ਹਾਂ, ਹਰੇ ਹਰੇਕ ਤਰ੍ਹਾਂ ਦੀ ਟਰੈਕਟਰ ਮਿਲ ਜੂ। ਕਿਵੇਂ ਸਵਰਾਜ ਅੱਠ ਸੌ ਪਚਵੰਜਾ ਖੜਾ ਹੈਗਾ, ਇਧਰ ਮੈਂ ਪਿੱਛੇ ਮਾੜਾ ਜਿਹਾ ਇੱਧਰ ਖੜਾ ਹੈਗਾ, ਅਰਜਨ ਪੰਜ ਸੌ ਪਚਵੰਜਾ ਖੜਾ ਹੈਗਾ, ਸੋਨਾਲੀਕਾ ਕਾਫੀ ਗਿਣਤੀ 'ਚ ਲੱਗੇ ਹੋਏ ਆ। ਆਹ ਚੌਦਾਂ ਮਾਡਲ ਖੜਾ ਹੈਗਾ, ਪੰਦਰਾਂ ਮਾਡਲ ਖੜਾ ਹੈਗਾ, ਅਰਜਨ ਖੜਾ ਹੈਗਾ। ਤੁਹਾਨੂੰ ਹੁਣ ਸਾਰਿਆਂ ਦੀ ਰੇਟਾਂ ਦੀ ਜਾਣਕਾਰੀ ਦਿੰਨੇ ਆ, ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ। ਇੱਕ ਤਾਂ ਭਰਾ ਕਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਭਰਾਵੋ, ਇੱਕ ਤਾਂ ਇੱਕ ਤਾਂ ਰਾਤ ਨੂੰ ਫੋਨ ਬਹੁਤ ਜ਼ਿਆਦਾ ਆਉਂਦੇ ਆ। ਇੱਕ ਤਾਂ ਬੇਨਤੀ ਹੈ ਭਰਾਵੋ, ਅਸੀਂ ਦਫ਼ਤਰ 'ਚ ਬਹਿੰਦੇ ਆ, ਇੱਥੇ ਦਫ਼ਤਰ 'ਚ ਕਦੋਂ ਵੀ ਬਹਿੰਦੇ ਆ ਅਸੀਂ ਨੌ ਵਜੇ ਤੋਂ ਲੈ ਕੇ ਦਫ਼ਤਰ 'ਚ ਰਾਤ ਨੂੰ ਛੇ, ਸ਼ਾਮ ਨੂੰ ਛੇ ਵਜੇ ਤੱਕ, ਨੌ ਤੋਂ ਛੇ ਵਜੇ ਤੱਕ ਭਰਾਵ ਫੋਨ ਕਰਨ, ਜਾਂ ਉਦੋਂ ਪਹਿਲਾਂ ਕੋਈ ਵੌਇਸ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਆ ਭਰਾਵੋ। ਉਦੋਂ ਬਾਅਦ ਫੋਨ ਨਾ ਕਰਨ, ਜਾਂ ਤਾਂ ਸਵੇਰੇ ਜਲਦੀ ਨਾ ਕਰਨ ਤੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਫੋਨ ਨਾ ਕਰਨ। ਟਰੈਕਟਰ ਲੋਨ ਮੇਲਾ ਆਪਾਂ ਤੁਹਾਨੂੰ ਪਤਾ ਹੀ ਆ, ਪਿਛਲੇ ਮਹੀਨੇ ਸਟਾਰਟ ਕਰਿਆ ਸੀ ਕਾਰੋਬਾਰ। ਹੁਣ ਕਿੰਨਾ ਚਿਰ ਜਿਵਾਂਗੇ ਭਰਾਵੋ, ਓਨਾ ਚਿਰ ਹੀ ਟਰੈਕਟਰ ਲੋਨ ਮੇਲਾ ਲੱਗਿਆ ਰਹੂਗਾ। ਆਹ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਨਵੇਂ ਟਾਇਰ ਆ, ਚਾਰ ਲੱਖ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਰੇਟ ਆ ਭਰਾਵੋ, ਚਾਰ ਲੱਖ ਪੈਂਤੀ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ। ਅੱਗੇ ਆ ਗਿਆ ਛੱਤੀ ਤੀਹ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ, ਇਹਦਾ ਰੇਟ ਹੈਗਾ ਛੇ ਲੱਖ ਤੇ ਪਝੱਤਰ ਹਜ਼ਾਰ ਰੁਪਿਆ।
ਪੰਜਾਬ ਨੰਬਰ ਸਾਰੇ?
ਹਾਂ, ਸਾਰੇ ਪੰਜਾਬ ਨੰਬਰ ਆ। ਛੇ ਲੱਖ ਪਝੱਤਰ ਹਜ਼ਾਰ ਰੁਪਿਆ ਰੇਟ ਆ। ਇਹਦੇ ਉੱਤੇ ਐ ਮੰਨ ਲਓ ਭਰਾਵੋ ਸਾਢੇ ਚਾਰ ਲੱਖ ਰੁਪਏ ਦਾ ਲੋਨ ਵੀ ਕਰਵਾ ਦਿਆਂਗੇ। ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ। ਕਈ ਭਰਾਵਾਂ ਕੋਲੇ ਵੀ ਦੋ ਲੱਖ ਰੁਪਏ ਜੋੜਿਆ ਹੁੰਦਾ, ਟਰੈਕਟਰ ਵੱਡੇ ਦੀ ਜ਼ਰੂਰਤ ਹੁੰਦੀ ਹੈ, ਕੋਈ ਸੁਪਰ ਸੀਡਰ ਵਾਸਤੇ ਲੈਣਾ ਹੁੰਦਾ ਜਾਂ ਕੋਈ ਕਾਰੋਬਾਰ ਕਰਨੇ ਹੁੰਦੇ ਆ, ਕਿਉਂਕਿ ਮੈਂ ਅੱਗੇ ਨਿਰਮਲ ਨੇ ਵੀ ਦੋ ਤਿੰਨ ਲੱਖ ਰੁਪਏ ਕਮਾਇਆ ਸੁਪਰ ਸੀਡਰ ਚੋਂ, ਟਰੈਕਟਰ ਕਿਰਾਏ ਤੇ ਲੈ ਕੇ ਜਾਂ ਅਸੀਂ ਟਰੈਕਟਰ ਦਿੱਤਾ ਸੀਗਾ। ਇਸ ਤਰ੍ਹਾਂ ਦਾ ਵੀ ਕਿਰਾਏ ਕਰੂਏ ਤੇ ਲੈ ਕੇ ਵੀ ਕਮਾ ਸਕਦੇ ਆ।
ਕਿਉਂ ਨਿਰਮਲ ਕਮਾਇਆ ਜਾਂ ਪੱਕੀ ਗੱਲ ਆ ਜੀ।
ਅੱਗੇ ਆ ਗਿਆ ਦੋ ਸੌ ਪੈਂਹਠ, ਇਹ ਛੋਟੇ ਕਿਸਾਨਾਂ ਵਾਸਤੇ ਆ, ਜਾਂ ਕਿਸੇ ਭਰਾਵਾਂ ਨੇ ਕੋਈ ਕਮਰਸ਼ੀਅਲ ਕੰਮ ਲੈਣਾ ਹੋਵੇ, ਢੋਆ ਢਵਾਈ ਦਾ ਕੰਮ ਲੈਣਾ ਹੋਵੇ, ਭੱਠੇ ਤੇ ਲਾਉਣਾ ਹੋਵੇ ਜਾਂ ਹੋਰ ਹੋਵੇ, ਤੁਹਾਡਾ ਸਿਬਲ ਵਗੈਰਾ ਸਹੀ ਹੋਵੇ ਭਰਾਵੋ, ਟਰੈਕ ਤੁਹਾਡਾ ਸਹੀ ਹੋਵੇ, ਕੋਈ ਚਾਰ ਬੰਦੇ ਜ਼ਿਮੀਦਾਰ ਬੰਦਾ ਹਾਮੀ ਭਰਦਾ ਹੋਵੇ ਵੀ ਚਾਰ ਪੰਜ ਕਿੱਲਿਆਂ ਦਾ ਗਰੰਟੀ ਤੁਹਾਡੀ ਪਾਉਂਦਾ ਹੋਵੇ, ਤਾਂ ਸਿਰਫ ਪੰਜਾਹ ਹਜ਼ਾਰ ਰੁਪਿਆ ਲੈ ਕੇ ਆ ਜਾਓ। ਆਹ ਟਰੈਕਟਰ ਤੁਹਾਨੂੰ ਦੇ ਦਾਂਗੇ ਦੋ ਸੌ ਪੈਂਹਠ, ਦੋ ਹਜ਼ਾਰ ਬਾਈ ਮਾਡਲ, ਸਾਢੇ ਚਾਰ ਲੱਖ ਰੁਪਏ ਦਾ, ਸਾਢੇ ਚਾਰ ਲੱਖ ਰੁਪਏ ਟਰੈਕਟਰ ਦੇ ਦਾਂਗੇ। ਬਿਲਕੁਲ ਨਵਾਂ ਨਕੋਰ ਟਰੈਕਟਰ ਆ, ਫਰੈਸ਼ ਪੀਸ ਆ। ਸਾਡੇ ਕੋਲੇ ਭਰਾਵੋ ਨਵੇਂ ਨਵੇਂ ਵੜੈਚ ਟਰੈਕਟਰ ਤੇ ਨਵੇਂ ਨਵੇਂ ਟਰੈਕਟਰ ਆਉਂਦੇ ਆ। ਹੁਣ ਕੋਸ਼ਿਸ਼ ਕਰਾਂਗੇ ਹਰੇਕ ਦਿਨ ਨਵੀਂ ਵੀਡੀਓ ਲੈ ਕੇ ਆਇਆ ਕਰੀਏ, ਕਿਉਂਕਿ ਕੋਸ਼ਿਸ਼ ਦਸ ਕੁ ਟਰੈਕਟਰ ਹੀ ਸੀ ਇੱਕ ਵੀਡੀਓ 'ਚ, ਕਿਉਂ ਲੰਮੀ ਵੀਡੀਓ ਜ਼ਿਆਦਾ ਹੋ ਜਾਂਦੀ ਹੈ। ਇੱਕ ਵੀਡੀਓ 'ਚ ਦਸ ਟਰੈਕਟਰ ਹੀ ਦਿਖਾਇਆ ਕਰਨਾ, ਤੀਜੇ ਦਿਨ ਵੀਡੀਓ ਪਾਇਆ ਕਰਾਂਗੇ। ਕੋਈ ਟਰੈਕਟਰ ਚਾਲੀ ਪੰਜਾਹ ਸਾਡੇ ਕੋਲ ਹੈਗੇ ਆ ਵੀ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਟਰੈਕਟਰ ਦਿਖਾਇਆ ਕਰਾਂਗੇ ਹਰੇਕ ਵੀਡੀਓ 'ਚ, ਕਿਉਂਕਿ ਤਿਆਰੀਆਂ ਵਿਆਰੀਆਂ ਹੋ ਚੁੱਕੀਆਂ ਗੀਆਂ, ਹਾਂ ਨਵੇਂ ਆ ਜਾਂਦੇ, ਇਹ ਵਿਕ ਜਾਂਦੇ।
ਨਾਲੇ ਹੋਰ ਆ ਜਾਂਦੇ ਆ ਕਈ ਵਾਰ, ਉਹ ਵੀ ਦਿਖਾਏ ਜਾ ਸਕਦੇ ਆ।
ਸੀਜ਼ਨ ਸਟਾਰਟ ਹੋ ਚੁੱਕਿਆ ਪੂਰਾ ਜੋਰਾਂ ਤੇ। ਅੱਗੇ ਆ ਗਿਆ ਬਵੰਜਾ ਦਸ, ਬਵੰਜਾ ਦਸ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਭਰਾਵੋ। ਇਹ ਵੀ ਜਮਾ ਨਵਾਂ ਟਰੈਕਟਰ ਹੀ ਐ, ਮੰਨ ਲਓ ਅੱਠ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਇਹ, ਅੱਠ ਨੌ ਸੌ ਘੰਟਾ। ਇਹਦਾ ਰੇਟ ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਸੱਤ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ। ਛੇ ਲੱਖ ਰੁਪਈਆ ਉੱਤੇ ਲੋਨ ਹੋ ਜੂ, ਲੱਖ ਸਵਾ ਲੱਖ ਰੁਪਈਆ ਭਰਾ ਕੇ ਇਹ ਟਰੈਕਟਰ ਦੇ ਦਾਂਗੇ। ਫੋਰ ਸਪੀਡ ਆ ਟਰੈਕਟਰ, ਪੰਜਾਬ ਨੰਬਰ ਆ, ਸਾਰੇ ਟਰੈਕਟਰ ਪੰਜਾਬ ਨੰਬਰ ਆ ਭਰਾਵੋ ਸਾਡੇ ਕੋਲੇ। ਪਹਿਲੀ ਗੱਲ ਤਾਂ ਪੀਵੀ ਇਕੱਤੀ, ਪੀਵੀ ਇਕੱਤੀ ਜ਼ਿਆਦਾ ਕਿਉਂਕਿ ਬਾਈ ਸਿੱਧੂ ਮੂਸੇ ਵਾਲੇ ਦੇ ਏਰੀਏ 'ਚ ਪੈ ਜਾਂਦਾ ਹੈਗਾ।
ਹੂੰ
ਜਿਹੜਾ ਆਹ ਟਰੈਕਟਰ ਖੜਾ ਹੈਗਾ ਸ਼ੇਰਾ, ਇਹਦਾ ਜਮੀ ਨਵਾਂ, ਇਹਦਾ ਹਜੇ ਹਾਂ ਜਮਾ ਨਵਾਂ ਗਾ, ਤੇਈ ਮਾਡਲ ਆ, ਤੇਈ ਮਾਡਲ ਆ ਤੇ ਅੱਠਵੇਂ ਦਸਵੇਂ ਮਹੀਨੇ ਦਾ, ਦਸਵੇਂ ਮਹੀਨੇ ਦਾ ਦੋ ਹਜ਼ਾਰ ਤੇਈ।
ਦੇਖਣ 'ਚ ਲੱਗੀ ਜਾਂਦਾ।
ਇੱਧਰ ਮਾਰੀ ਮੁੰਡਾ ਕੈਮਰਾ,
ਆਹ ਟਾਇਰ ਵੀ ਦੇਖੋ ਵੀ ਐਮ ਆਰ ਐਫ ਦਾ ਲੋਗੋ ਜਮਾ ਪੂਰਾ ਐ ਦਿਖਦਾ ਚਕਾ ਚਕ।
ਹਾਂ ਇੱਧਰ ਮਾਰੀ ਕੈਮਰਾ, ਇੱਧਰ ਆ ਦੇਖੋ, ਦਸਵੇਂ ਮਹੀਨੇ ਦਾ, ਦਸਵੇਂ ਮਹੀਨੇ ਦਾ ਦੋ ਹਜ਼ਾਰ ਤੇਈ ਦਾ ਹੈਗਾ, ਦਸਵੇਂ ਮਹੀਨੇ ਦੋ ਹਜ਼ਾਰ ਤੇਈ ਦਾ। ਤੁਹਾਡੇ ਨਾਂ ਤੇ ਡਾਇਰੈਕਟ ਬਿੱਲ ਕਟਵਾ ਦਿਆਂਗੇ ਭਰਾਵੋ। ਤੁਹਾਡਾ ਐ ਮੰਨ ਲਓ ਪੰਜਾਹ ਹਜ਼ਾਰ ਰੁਪਇਆ ਭਰਾ ਕੇ ਸਿਰਫ ਟਰੈਕਟਰ ਦੇ ਦਿਆਂਗੇ ਆ ਵੀ ਅੱਠ
ਇੰਨਾ ਨਵਾਂ ਟਰੈਕਟਰ ਸਿਰਫ ਪੰਜਾਹ ਹਜ਼ਾਰ ਦੇ ਵਿੱਚ ਮਿਲ ਰਿਹਾ, ਦੇਖੋ ਪੰਜਾਹ ਹਜ਼ਾਰ ਭਰ ਕੇ।
ਪੰਜਾਹ ਹਜ਼ਾਰ ਰੁਪਇਆ ਭਰਾ ਕੇ, ਤੁਹਾਡਾ ਸਿਬਲ ਵਗੈਰਾ ਟਰੈਕ ਵਗੈਰਾ ਤੁਹਾਡਾ ਸਹੀ ਹੋਵੇ।
ਹਾਂ
ਇਹ ਭਰਾਵੋ ਤਾਂ ਕੀਮਤ ਜ਼ਿਆਦਾ ਆ ਏਜੰਸੀ 'ਚ, ਤਾਂ ਆਪਣੇ ਕੋਲੇ ਕੀਮਤ ਹੈਗੀ ਹੈ ਇਹਦੀ ਅੱਠ ਲੱਖ ਪੈਂਹਠ ਹਜ਼ਾਰ ਰੁਪਇਆ, ਅੱਠ ਲੱਖ ਪੈਂਹਠ ਹਜ਼ਾਰ ਰੁਪਇਆ ਕੀਮਤ ਆ, ਨਵਾਂ ਟਰੈਕਟਰ ਆ।
ਹੂੰ
ਤਾਂ ਹੀ ਤੁਹਾਡੇ ਨਾਂ ਦੇ ਬਿੱਲ ਨਵੇਂ ਟਰੈਕਟਰ ਦੀ ਕੱਟੇ ਜਾਣਗੇ ਹਮੇਸ਼ਾ ਲਈ, ਪੁਰਾਣੇ ਟਰੈਕਟਰ ਦੇ ਕੋਈ ਬਿੱਲ ਨਹੀਂ ਕੱਟੇ ਜਾਂਦੇਗੇ। ਇਸ ਕਰਕੇ ਤੁਹਾਡੇ ਨਾਂ ਤੇ ਸਿੱਧੇ ਬਿੱਲ ਕਟਵਾ ਕੇ ਦੇਵਾਂਗੇ। ਆਹ ਟਰੈਕਟਰ ਦੀ ਤਾਂ ਬਹੁਤ ਪੂਰਨ ਜ਼ੋਰ ਮੰਗ ਸੀ ਕਿਸਾਨਾਂ ਦੀ ਵੀ ਪੁਰਾਣੀ ਸ਼ੋਅ ਚ ਆਵੇ ਬਾਈ ਟਰੈਕਟਰ, ਤਾਂ ਅਸੀਂ ਯਾਰ ਛੱਡਣਾ ਹੀ ਨਹੀਂ ਟਰੈਕਟਰ। ਮੈਨੂੰ ਪਤਾ ਹੈਗਾ ਵੀਡੀਓ ਹੁਣ ਪਾਉਣ ਲੱਗੇ ਆ, ਤੇ ਪਹਿਲਾਂ ਤਾਂ ਛੋਟੀਆਂ ਵੀਡੀਓ ਪਾਈਆਂ ਸੀ, ਕੋਈ ਸੀਜ਼ਨ ਹੀ ਹੁਣ ਚੱਲਿਆ ਹੈਗਾ। ਆਹ ਤਾਂ ਐ ਮੰਨ ਲਓ ਵੀ ਦੋ ਸੌ ਤੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਸਾਡੇ ਕੋਲੇ ਆ ਚੁੱਕਿਆ ਭਰਾਵੋ। ਕਿਸੇ ਨੇ ਲੈਣਾ ਹੋਵੇ ਥ੍ਰੀ ਸਪੀਡ ਪੰਜਾਬ ਨੰਬਰ, ਬਿਲਕੁਲ ਨਵਾਂ ਨਕੋਰ ਟਰੈਕਟਰ ਆ ਗਿਆ ਭਰਾਵੋ। ਦੇਖੋ ਯਾਰ, ਤਾਂ ਤਾਹਾਂ ਮਾਰੀ ਗੌਰ ਨਾਲ ਮੁੰਡਿਆ ਕੈਮਰਾ, ਜਮਾਂ ਨਵਾਂ ਟਰੈਕਟਰ ਆ ਗਿਆ।
ਸਾਰੇ ਪਾਸੇ
ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਭਰਾਵੋ ਪੰਜਾਬ ਨੰਬਰ, ਸੱਤ ਲੱਖ ਪਝੱਤਰ ਹਜ਼ਾਰ ਰੁਪਇਆ ਕੀਮਤ ਆ, ਸਾਢੇ ਛੇ ਲੱਖ ਰੁਪਏ ਦਾ। ਇਹਦੇ ਉੱਤੇ ਸਵਾ ਤੋਂ ਸਾਢੇ ਛੇ ਲੱਖ ਰੁਪਏ ਦਾ ਲੋਨ ਵੀ ਕਰਵਾ ਦਿਆਂਗੇ। ਵੜੈਚ ਟਰੈਕਟਰ ਤੇ ਆ ਗਏ ਭਰਾਵੋ, ਤੁਹਾਨੂੰ ਹਰੇਕ ਪ੍ਰਕਾਰ ਦੀ ਫੈਸਿਲਿਟੀ ਮਿਲੂ। ਜੇ ਤੁਸੀਂ ਕਿਰਾਏ ਤੇ ਲੈਣਾ, ਕਿਰਾਏ ਤੇ ਮਿਲ ਜੂਗਾ।
ਜੇ ਤੁਸੀਂ ਕਿਸ਼ਤਾਂ ਤੇ ਲੈਣਾ, ਨਗਦ ਲੈਣਾਗਾ, ਕੋਈ ਵੀ ਕਾਫੀ, ਜਾਂ ਤੁਸੀਂ ਆਪਣੇ ਟਰੈਕਟਰ ਤੇ ਲੋਨ ਕਰਵਾਉਣਾਗਾ, ਕੀ ਕਾਫੀ ਭਰਾਵਾਂ ਨੇ ਆਪਣੇ ਲੋਨ ਟਰੈਕਟਰ ਤੇ ਲੋਨ ਕਰਵਾਉਣਾ ਹੁੰਦਾ ਜਾਂ ਵਪਾਰੀ ਭਰਾਵਾਂ ਨੇ ਕਈਆਂ, ਕਿਵੇਂ ਮੈਂ ਤਾਂ ਹੁਣ ਤੱਕ ਕਾਫੀ ਬੈਂਕਾਂ ਨਾਲ ਟਾਈ ਅਪ ਆਪਣਾ ਹੋ ਹੀ ਚੁੱਕਿਆ ਹੈਗਾ। ਜੇਕਰ ਤੁਸੀਂ ਵੀ ਆਪਣੇ ਟਰੈਕਟਰ ਤੇ ਵੀ ਤੁਸੀਂ ਲੋਨ ਕਰਵਾਉਣਾ, ਵਪਾਰੀ ਭਰਾ ਨੇ ਕਿਸੇ ਨੂੰ ਗਾਹਕ ਨੂੰ ਵੇਚਣਾ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ।
ਉਹ ਵੀ ਹੋ ਜੂ।
ਤੁਹਾਨੂੰ ਹਫਤੇ ਦਸ ਦਿਨਾਂ 'ਚ ਮੈਥੋਂ ਪੇਮੈਂਟ ਲੈ ਜਾਓ, ਕੋਈ ਦਿੱਕਤ ਨਹੀਂ ਭਰਾਵੋ, ਪੇਮੈਂਟ ਮੈਂ ਬੈਂਕ ਤੋਂ ਆਪੇ ਲੈਂਦਾ ਫਿਰੂੰਗਾ। ਦੂਜੇ ਨੰਬਰ ਤੇ ਆ ਗਿਆ ਭਰਾਵੋ ਪੰਜ ਸੌ ਪਚਵੰਜਾ ਅਰਜਨ, ਇਹਦਾ ਰੇਟ ਹੈਗਾ ਹੈਗਾ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ, ਪੀਬੀ ਇਕੱਤੀ ਨੰਬਰ, ਨਵਾਂ ਟਰੈਕਟਰ। ਅੱਗੇ ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ ਗਏ, ਦੋ ਹਜ਼ਾਰ ਅਠਾਰਾਂ ਮਾਡਲ ਆ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਸਾਢੇ ਚਾਰ ਲੱਖ ਰੁਪਏ ਰੇਟ ਆ। ਅੱਗੇ ਆ ਗਿਆ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਰੇਟ ਆ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ। ਇਹਦਾ ਰੇਟ ਹੈਗਾ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ। ਇੰਨੇ ਰੇਟ ਆ ਭਰਾਵੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੜੈਚ ਟਰੈਕਟਰ ਤੇ ਆ ਕੇ ਤੁਸੀਂ ਹਰੇਕ ਪ੍ਰਕਾਰ ਦਾ ਟਰੈਕਟਰ ਖਰੀਦ ਸਕਦੇ ਹੋ ਸਾਡੇ ਕੋਲੇ।
ਹਰੇਕ ਪ੍ਰਕਾਰ ਦੀ ਸਹੂਲਤ ਵੀ ਲੈ ਸਕਦੇ ਹੋ।
ਹਾਂ, ਲੋਨ ਦੀ ਸਹੂਲਤ ਆ ਭਰਾਵੋ, ਕਿਵੇਂ ਜਾਂ ਨਗਦ ਲੈਣਾ ਹੋਵੇ ਜਾਂ ਕੋਈ ਕਿਰਾਏ ਤੇ ਲੈਣਾ ਹੋਵੇ ਤਾਂ ਵੜੈਚ ਟਰੈਕਟਰ ਤੇ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਭਰਾਵੋ। ਕਿਹੜੇ ਭਰਾ ਚਾਹਣ ਵਾਲੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਵੜੈਚ ਟਰੈਕਟਰ ਤੇ ਆ ਕੇ ਸਾਨੂੰ ਮਿਲ ਸਕਦੇ ਹੋ। ਹਰੇਕੇ ਬੁੱਧਵਾਰ ਸਾਨੂੰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਹੀ ਮਿਲ ਸਕਦੇ ਹੋ। ਤਿੰਨ ਨੰਬਰ ਪਲਾਟ 'ਚ ਸਾਡੀ ਮੰਡੀ ਹੈ ਭਰਾਵੋ, ਜਗਜੀਤ ਵਾਲਿਆਂ ਦੇ ਜਮਾਂ ਸਾਹਮਣੇ ਤਿੰਨ ਨੰਬਰ ਪਲਾਟ 'ਚ ਆ ਕੇ ਉੱਥੇ ਵੀ ਮਿਲ ਸਕਦੇ ਹੋ। ਉੱਥੇ ਕਈ ਵਾਰ ਮੈਂ ਹੁੰਨਾ ਜਾਂ ਮੇਰੇ ਫਾਦਰ ਸਾਹਿਬ ਹੁੰਦੇ ਆ, ਕਈ ਵਾਰ ਮਿਲਣਾ ਚਾਹੁੰਦੇ ਆ ਕਿ ਮੈਂ ਦੂਰ ਵਾਲੇ ਭਰਾ ਹੁੰਦੇ ਵੀ ਤੁਹਾਨੂੰ ਮਿਲ ਕੇ ਜਾਣਾਗਾ, ਤਾਂ ਤਿੰਨ ਨੰਬਰ ਪਲਾਟ 'ਚ ਆ ਕੇ ਤੁਸੀਂ ਮਹਿੰਦਰ ਭਾਈ ਬਖਤੌਰ ਵਾਲੇ ਦੀ ਮੰਡੀ ਪੁੱਛ ਕੇ, ਹਾਂ, ਉੱਥੇ ਸਾਡਾ ਬੋਰਡ ਵਗੈਰਾ ਲੱਗਿਆ ਹੋਊਗਾ ਵੜੈਚ ਟਰੈਕਟਰ ਦਾ, ਉੱਥੇ ਆ ਕੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਭਰਾਵੋ।
ਹੂੰ। ਉੱਥੇ ਬੋਰਡ ਲੱਗਿਆ ਹੋਊਗਾ ਜੀ, ਤੁਹਾਨੂੰ ਉੱਥੋਂ ਵੀ ਪਤਾ ਲੱਗ ਜਾਊਗਾ। ਹੂੰ।
ਕਾਫੀ ਗਿਣਤੀ 'ਚ ਭਰਾਵੋ, ਐ ਮੰਨ ਲਓ ਵੀ ਕਿਉਂ ਵੀਡੀਓ ਲੰਮੀ ਹੋ ਜਾਂਦੀ ਹੈ, ਜੇ ਤੁਹਾਨੂੰ ਦਿਖਾਈਏ ਟਰੈਕਟਰ ਬਾਹਰ ਵੀ ਬਥੇਰੇ ਲੱਗੇ ਖੜੇ ਤੇ ਇੱਧਰ ਵੀ ਲੱਗੇ ਖੜੇ ਆ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ, ਪਾਰਟ ਇੱਕ ਪਾਰਟ ਦੋ ਹੈ, ਇਸ ਕਰਕੇ ਵੀ ਦੂਜੇ ਤੀਜੇ ਦਿਨ ਵੀਡੀਓ ਸਟਾਰਟ ਕਰਿਆ ਕਰਾਂਗੇ ਪਾਉਣੀ, ਕਿਉਂਕਿ ਇੱਕਦਮ ਦੇਖਣੀ ਲੰਮੀ ਵੀਡੀਓ ਔਖੀ ਹੁੰਦੀ ਹੈ ਕਿਸਾਨ ਭਰਾਵਾਂ ਨੂੰ, ਜਾਂ ਕਿਹੜਾ ਟਰੈਕਟਰ ਲੈਣਾ ਹੁੰਦਾ ਬੰਦਾ ਉਹੀ ਵੀਡੀਓ ਦੇਖ ਸਕੇ।
ਹੂੰ। ਹੂੰ।
ਕਈ ਵਾਰ ਆਪਾਂ ਕਿਹੜਾ ਕੋਈ ਵਿਊਆਂ ਦੇ ਚੱਕਰ 'ਚ ਨਹੀਂ ਹੈਗੇ ਵੀ ਆਪਾਂ ਤਾਂ ਵਿਊ ਲੈਣ ਦੇ ਮਾਰੇ ਲੰਮੀ ਕਰਨੀ ਹੈ ਵੀਡੀਓ, ਇਸ ਕਰਕੇ ਛੋਟੀ ਛੋਟੀਆਂ ਵੀਡੀਓ ਬਣਾ ਕੇ ਕਿਵੇਂ ਤੁਹਾਨੂੰ ਪਹਿਲਾਂ ਇੱਕਦਮ ਕੈਮਰਾ ਮਾਰ ਕੇ ਦਿਖਾ ਦਿਆ ਕਰਾਂ ਵੀ ਆਹ ਟਰੈਕਟਰ ਆ, ਜੇ ਤੁਸੀਂ ਉਹ ਟਰੈਕਟਰ ਲੈਣੇ ਤਾਂ ਵੀਡੀਓ ਦੇਖ ਲਿਆ ਕਰੋ, ਨਹੀਂ ਅਗਲੀ ਵੀਡੀਓ ਤੁਹਾਨੂੰ ਛੇਤੀ ਜਲਦੀ ਤੋਂ ਜਲਦੀ ਲੈ ਕੇ ਆਵਾਂ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, thank you.